ਮੈਂ ਪ੍ਰੈਸ ਨੂੰ ਜਾਣਕਾਰੀ ਦੇਣਾ ਚਾਹੁੰਦਾ ਕਿ ਅਸੀਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਵੱਲੋਂ ਸਾਰੇ ਹੀ ਨੁਮਾਇੰਦੇ ਖਨੌਰੀ ਬਾਰਡਰ ਤੇ ਬੈਠੇ ਹਾਂ ਅਤੇ ਜੋ ਕੱਲ ਅਠਾਰਾਂ ਤਰੀਕ ਹੈ ਨਾ?
ਹਾਂਜੀ।
ਕੱਲ ਅਠਾਰਾਂ ਤਰੀਕ ਨੂੰ ਜੋ D S P ਪੱਟੀ ਦਫ਼ਤਰ ਦੇ ਅੱਗੇ ਆਪਣੀ ਜਥੇਬੰਦੀ ਦਾ ਧਰਨਾ ਲੱਗਣ ਜਾ ਰਿਹਾ ਸੀਗਾ, ਜਿਹੜਾ ਸਾਹਿਬ ਸਿੰਘ ਆਪਣਾ ਸਭਰਾ ਜ਼ਿਲ੍ਹਾ ਵਿੱਤ ਸਕੱਤਰ, ਉਹਨਾਂ ਦੇ ਝੋਨੇ ਦੇ ਪੈਸੇ ਦੋ ਹਜ਼ਾਰ ਤੇਈ ਵਾਲੇ ਉਹ ਪੈਸੇ ਜਿਹੜੇ ਆ ਆੜ੍ਹਤੀਆ ਦੇ ਨਹੀਂ ਸੀ ਰਿਹਾ। ਸਾਢੇ ਤਿੰਨ ਲੱਖ ਰੁਪਈਆ ਸੀਗਾ, ਜਿਹਦੇ ਚੋਂ ਢਾਈ ਲੱਖ ਰੁਪਈਆ ਪਹੁੰਚ ਚੁੱਕਾ ਸੀ, ਬਾਕੀ ਪੈਸੇ ਰਹਿੰਦੇ। ਔਰ D S P ਨੇ ਵਿਸ਼ਵਾਸ ਦਿਵਾਇਆ ਕਿ ਕੱਲ੍ਹ ਨੂੰ ਗਿਆਰਾਂ ਵਜੇ ਨੂੰ ਜਿਹੜੀ ਬਣਦੀ ਕਾਰਵਾਈ ਜਿਹੜੀ ਆ ਉਹ ਕਰ ਦਿੱਤੀ ਜਾਊਗੀ। ਸਾਡੇ ਸਾਥੀ ਸਰਦਾਰ ਸੁੱਚਾ ਸਿੰਘ ਜੀ ਲੱਧੂ ਜਨਰਲ ਸੈਕਟਰੀ ਅਤੇ ਬਾਕੀ ਸਾਥੀ ਨਾਲ ਸਾਹਿਬ ਸਿੰਘ ਦੇ ਗਏ ਸੀ ਔਰ ਉੱਥੇ ਤੈਅ ਹੋ ਗਿਆ ਔਰ D S P ਪੱਟੀ ਵੱਲੋਂ ਜਿਹੜਾ ਵਾ ਜਥੇਬੰਦੀ ਨੂੰ ਵਿਸ਼ਵਾਸ ਦਿਵਾਇਆ ਕਿ ਕੱਲ੍ਹ ਗਿਆਰਾਂ ਵਜੇ ਜਿਹੜੀ ਬਣਦੀ ਕਾਰਵਾਈ ਹੋ ਜਾਊਗੀ। ਤੇ ਮੈਂ ਪ੍ਰੈਸ ਭਾਈਚਾਰੇ ਨੂੰ ਵੀ ਜਾਣਕਾਰੀ ਦੇਣਾ ਚਾਹੁੰਦਾ ਕਿ ਇਹਦੇ ਬਾਰੇ ਜਾਣਕਾਰੀ ਦੇ ਦਿੱਤੀ ਜਾਵੇ ਜਿੰਨਾ ਵੀ ਪੱਟੀ ਏਰੀਆ ਜ਼ਿਲ੍ਹਾ ਤਰਨਤਾਰਨ ਦੇ ਆਗੂਆਂ ਨੂੰ ਔਰ ਜਥੇਬੰਦੀ ਨੂੰ, ਜਨਤਕ ਲੋਕਾਂ ਨੂੰ ਔਰ ਕਿਸਾਨ ਸੰਘਰਸ਼ ਕਮੇਟੀ ਪੰਜਾਬ ਜ਼ਿਲ੍ਹੇ ਦੇ ਲੀਡਰਾਂ ਨੂੰ ਔਰ ਜ਼ਿਲ੍ਹੇ ਦੇ ਆਗੂਆਂ ਨੂੰ, ਸਾਰਿਆਂ ਨੂੰ, ਬਾਕੀ ਸਾਰੀ ਜਥੇਬੰਦੀ ਨੂੰ ਕਿ ਕਿਸੇ ਨੇ ਵੀ ਕੱਲ੍ਹ ਨੂੰ D S P ਦਫ਼ਤਰ ਨਹੀਂ ਪਹੁੰਚਣਾ, ਕਿਉਂਕਿ ਉਹ ਧਰਨਾ ਜਿਹੜਾ ਵਾ ਉਹ ਮੁਅੱਤਲ ਕਰ ਦਿੱਤਾ ਗਿਆ ਵਾ ਔਰ ਠੀਕ ਗਿਆਰਾਂ ਵਜੇ ਆਪਣੇ ਦੋ ਤਿੰਨ ਸਾਥੀ ਜਾਣਗੇ, ਜਿਹੜੀ ਬਣਦੀ ਕਾਰਵਾਈ ਦੀ ਰਿਪੋਰਟ ਲੈ ਕੇ ਆਉਣਗੇ। ਔਰ ਤੁਹਾਡਾ ਜਥੇਬੰਦੀ ਵੱਲੋਂ ਤਹਿ ਦਿਲੋਂ ਜਿਹੜਾ ਵਾ ਕਿਸਾਨ ਸੰਘਰਸ਼ ਕਮੇਟੀ ਪੰਜਾਬ ਸਾਰੇ ਸਾਥੀਆਂ ਦਾ ਧੰਨਵਾਦ ਕਰਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।